ਪੰਜ ਪੀਰ ਛਠਮ ਪੀਰ ਬੈਠਾਗੁਰ ਭਾਰੀ ਅਰਜਨ ਕਾਇਆ ਪਲਟਕਾ ਮੂਰਤ ਹਰਗੋਬਿੰਦ ਸਵਾਰੀ ਚੱਲੇ ਪੀੜੀ ਛੋਡੀਆਂ ਰੂਪ ਦਿਖਾਵਣ ਵਾਲੋ ਵਾਰੀ ਦਲ ਭੰਜਨ ਗੁਰ ਸੂਰਮਾ ਵੱਡ ਯੋਦਾ ਬੋ ਪਰ ਉਪਕਾਰੀ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਅਤੇ ਛੋਡੀ ਸੁਲਤਾਨ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਉਹਨਾਂ ਦੇ ਦਰਕਾਰ ਦੇ ਚਰਨਾਂ ਦੇ ਵਿੱਚ ਅਸੀਂ ਸਾਰੇ ਜਾਨੇ ਬੈਠੇ ਆਂ ਸਿੱਖ ਧਰਮ ਇੱਕ ਵਿਲੱਖਣ ਧਰਮ ਆ ਔਰ ਸਿੱਖ ਧਰਮ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਹਮੇਸ਼ਾ ਹੀ ਸਰਬੱਤ ਦੇ ਭਲੇ ਦੀ ਗੱਲ ਕਰਦਾ ਮਨੁੱਖਤਾ ਨੂੰ ਗਲੇ ਲਗਾਉਣ ਦੀ ਗੱਲ ਕਰਦਾ ਔਰ ਇਹਦੇ ਲਈ ਜਿਹੜੀਆਂ ਸਾਡੀਆਂ ਸੰਸਥਾਵਾਂ ਵਾਂ ਉਹਨਾਂ ਵੱਲੋਂ ਬੜੇ ਸੋਹਣੇ ਉਪਰਾਲੇ ਪੂਰੇ ਸੰਸਾਰ ਦੇ ਵਿੱਚ ਕੀਤੇ ਜਾਂਦੇ ਆ ਪਰ ਕਿਉਂਕਿ ਆਪਾਂ ਸਭ ਜਾਣਦੇ ਆ ਭੁੱਲਣ ਅੰਦਰ ਸਭ ਕੋ ਆ ਭੁੱਲ ਗੁਰੂ ਕਰਤਾਰ ਬੰਦਾ ਕੋਈ ਵੀ ਆ ਗਲਤੀ ਕਰ ਸਕਦਾ ਗੁਰੂ ਤੇ ਰੱਬ ਕਦੀ ਗਲਤੀ ਨਹੀਂ ਕਰਦਾ ਤਾਂ ਜਦੋਂ ਕੋਈ ਗੁਰੂ ਨਾਨਕ ਨਾਮ ਲੇਵਾ ਭੁੱਲ ਕਰਦਾ ਵਾ ਗਲਤੀ ਕਰਦਾ ਵਾ ਤਾਂ ਸਿੱਖਾਂ ਦਾ ਸਰਵੋੱਚਾ ਸ੍ਰੀ ਅਕਾਲ ਤਖਤ ਸਾਹਿਬ ਔਰ ਖਾਸ ਕਰਕੇ ਗਲਤੀ ਕਰਨ ਵਾਲਾ ਕੋਈ ਆ ਰਾਜ ਸੱਤਾ ਦੇ ਉੱਚੇ ਅਹੁਦੇ ਤੇ ਹੋਵੇ ਤਾਂ ਫਿਰ ਅਕਾਲ ਤਖਤ ਸਾਹਿਬ ਦਾ ਹੋਰ ਫਰਜ਼ ਹੋ ਜਾਂਦਾ ਵੀ ਉਹਨਾਂ ਦੇ ਕੋਲੋਂ ਇਹਦੇ ਬਾਰੇ ਪੁਸ਼ਟੀਸ਼ਕਿਸ਼ ਕੀਤੀ ਜਾਵੇ ਤਾਂ ਪਿਛਲੇ ਸਮੇਂ ਤੋਂ ਜੋ ਵੀ ਚੱਲ ਰਿਹਾ ਸੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਉਹ ਅੱਜ ਆਪਣਾ ਸਪਸ਼ਟੀਕਰਨ ਦੇਣ ਸਕਤਰੇਤ ਸ੍ਰੀ ਅਕਾਲ ਤਖਤ ਸਾਹਿਬ ਆਏ ਆ ਔਰ ਕਾਫੀ ਲੰਮਾ ਸਮਾਂ ਇਥੇ ਉਹ ਬੈਠੇ ਉਹਨਾਂ ਦੇ ਨਾਲ ਜਿਹੜੇ-ਜਿਹੜੇ ਵੀ ਮਸਲਿਆਂ ਦੀ ਗੱਲ ਸੀ ਸਿੱਖ ਰਹਿਤ ਮਰਿਆਦਾ ਦੀ ਗੱਲ ਸੀ ਜਿਹਨੂੰ ਪੰਥ ਨੇ ਬਣਾਇਆ ਔਰ ਜਿਹੜੀ ਦੁਨੀਆ ਭਰ ਦੇ ਵਿੱਚ ਵੱਸਦੇ ਜਿਹੜੇ ਸਿੱਖ ਵਾ ਉਹਦੇ ਮੁਤਾਬਕ ਆਪਣਾ ਸੱਭਿਆਚਾਰ ਕਲਚਰ ਵੀ ਤੈਅ ਕਰਦੇ ਫੇਰ ਦਸਵੰਦ ਦੀ ਗੱਲ ਆ ਕਿਉਂਕਿ ਆਪਾਂ ਸਭ ਜਾਣਦੇ ਘਾਲ ਖਾਏ ਕਿਸ ਹੱਥੋਂ ਦੇ ਨਾਨਕ ਰਾਹ ਪਛਾਣੇ ਸੀ ਗੋਲਕ ਗੁਰੂ ਦੀ ਜਿਹੜੀ ਆਏ ਪਰਦੇ ਕੱਜ ਦੀ ਆ ਕਈ ਵਾਰੀ ਬੰਦਾ ਉਹਨੇ 1 ਰੁਪਿਆ ਵੀ ਭੇਟਾ ਕਰਨਾ ਮੈਂ ਤੇ ਗੋਲਕ ਚ ਪਾ ਸਕਦਾ ਉਹਦੀ ਗੁਰੂ ਪ੍ਰਤੀ ਸ਼ਰਧਾ ਭਾਵ ਨਹੀਂ ਭਗਤ ਪਾਏ ਕੌਡੀ ਅਗਰ ਭਾਗ ਰੱਖ ਹੈ ਤਾਂ ਹੈ ਗੁਰ ਸਰਬ ਨਿਧਾਨਦਾਨ ਦੇਤ ਬਾਕੀ ਗੋਲਕ ਦੇ ਵਿੱਚ ਸ਼ਰਧਾ ਹੁੰਦੀ ਆ ਇੱਥੇ ਗੁਰੂ ਕੇ ਲੰਗਰ ਚੱਲਦੇ ਆ ਇਹੋ ਜੇ ਮਸਲੇ ਸੀ ਰਹਿਤ ਮਰਿਆਦਾ ਦਾ ਮਸਲਾ ਸੀ ਪਿਛਲੀਆਂ ਕੁਝ ਵੀਡੀਓ ਦੀ ਗੱਲ ਸੀ ਵਦੇਸ ਸੰਬੰਧੀ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਉਹਨਾਂ ਨੇ ਬਹੁਤ ਇੱਥੇ ਪਹੁੰਚ ਕੇ ਤੇ ਆਪਣੇ ਹਰ ਸਪਸ਼ਟੀਕਰਨ ਜਿਹੜਾ ਦਿੱਤਾ ਵਾ ਉਹ ਪਰ ਰੱਖ ਲਿਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਪੰਜ ਸਿੰਘ ਸਾਹਿਬਾਨ ਦੀ ਕਦਰਤਾ ਹੋਗੀ ਉਹਨਾਂ ਦੇ ਸਪਸ਼ਟੀਕਰਨ ਨੂੰ ਪੰਜ ਸਿੰਘ ਸਾਹਿਬਾਨ ਦੀ ਕਦਰਤਾ ਦੇ ਵਿੱਚ ਵਿਚਾਰਿਆ ਜਾਊਗਾ। ਬਾਕੀ ਇੱਕ ਵੀਡੀਓ ਜਿਹੜੀ ਚੱਲ ਰਹੀ ਉਹਦਾ ਮਸਲਾ ਵਾ। ਦੇਸ਼ਾਂ ਵਿਦੇਸ਼ਾਂ ਚ ਸ਼ਿਕਾਇਤਾਂ ਆਈਆਂ ਤੇ ਮੈਂ ਉਹਨਾਂ ਨੂੰ ਆਖਿਆ ਸੀ ਕਿ ਤੁਸੀਂ ਆਪਣੀਆਂ ਕੋਈ ਦੋ ਲੈਬਾਂ ਜਾਂ ਜਿਹੜੀਆਂ ਵੀ ਉਹ ਦੱਸੋ ਅਸੀਂ ਉਹਨਾਂ ਲੈਬਾਂ ਦੇ ਵਿੱਚੋਂ ਹੀ ਇਹ ਜਿਹੜੀ ਹੈਗੀ ਆ ਵੀਡੀਓ ਇਹਦਾ ਸੱਚ ਸਾਹਮਣੇ ਆਉਣਾ ਚਾਹੀਦਾ ਵੀ ਉਹਦੀ ਫ੍ਰੈਂਕਸਿਕ ਜਾਂਚ ਜਿਹੜੀ ਉਹ ਕਰਵਾ ਕੇ ਤਾਂ ਕਿ ਸੱਚ ਸਾਹਮਣੇ ਆ ਸਕੇ ਬਾਕੀ ਇਹ ਸ਼੍ਰੀ ਅਕਾਲ ਤੱਕ ਸਭ ਕਿਸੇ ਨਾਲ ਵੈਰ ਨਹੀਂ ਰੱਖਦਾ ਜੋ ਸ਼ਰਨ ਆਵੇ ਤਿਸ ਕੰਠ ਲਾਏ ਇਹ ਬਿਰਧ ਸੁਆਮੀ ਸੰਦਾ ਹਰ ਇੱਕ ਨੂੰ ਆਪਣੀ ਜਦੋਂ ਪੁੱਛਿਆ ਜਾਂਦਾ ਕੋਈ ਬੰਦਾ ਆਪਣਾ ਪੱਖ ਰੱਖਦਾ ਤਾਂ ਗੁਰੂ ਘਰ ਦੇ ਵਿੱਚ ਆਉਣਾ ਨਿਮਰਤਾ ਗੁਰੂ ਘਰ ਦੇ ਵਿੱਚ ਆਉਣਾ ਗੁਰੂ ਪ੍ਰਤੀ ਸਮਰਪਣਾ ਤਾਂ ਅੱਜ ਵੱਖ-ਵੱਖ ਮਸਲਿਆਂ ਦੇ ਉੱਤੇ ਸਰਦਾਰ ਭਗਵੰਤ ਸਿੰਘ ਜਿਹੜੇ ਆ ਉਹ ਜੋ ਵੀ ਅੰਨਾ ਕੋਈ ਸਪਸ਼ਟੀਕਰਨ ਮਰਿਆਦਾ ਦੇ ਮਸਲੇ ਦੇ ਉੱਤੇ ਜਿਹੜੀਆਂ ਕੁਝ ਪਿਛਲੀਆਂ ਵੀਡੀਓ ਆ ਜਾਂ ਸਿੱਖ ਸਿਧਾਂਤਾਂ ਦੇ ਮਸਲੇ ਤੇ ਬੋਲਦਿਆਂ ਕੋਈ ਸਿੱਖ ਸਿਧਾਂਤਾਂ ਦੇ ਖਿਲਾਫ ਗੱਲ ਆ ਰਵਾਇਤ ਦੇ ਖਿਲਾਫ ਉਹਦੇ ਤੇ ਉਹਨਾਂ ਦੇ ਜਿਹੜੇ ਸਪਸ਼ਟੀ ਕਰਨ ਦੀ ਲੈਗ ਹੈ ਔਰ ਬੜੇ ਸੋਹਣੇ ਮਾਹੌਲ ਚ ਗੱਲਬਾਤ ਹੋਈ ਔਰ ਆਪਣਾ ਸੋਹਣਾ ਪੱਖ ਰੱਖ ਕੇ ਇੱਥੇ ਗਏ ਇੰਤਕੋ ਮਨਾ ਕਰੀ ਵੀਡੀਓ ਮਰੀ ਡਕਲੀ ਆ ਨੀ ਤੱਕ ਤੋਂ ਬਿਆਨ ਬਾਜੀ ਵਿਵਾਦਕ ਬਿਆਨ ਬਾਜੀ ਕਰਦੇ ਨਹੀਂ ਐ ਸਦਾ ਮਹਿੰਦਰ ਸਾਹਿਬ ਬਾਲਵੰਦੇ ਸਾਹਿਬ ਬਾਰੇ ਡਿਊਟੀ ਕੋਲ ਬਾਰੇ ਉਪਗ੍ਰਤੀ ਬਾਰੇ ਉਹਨੇ ਆਪਣੀ ਉਹਨਾਂ ਨੇ ਕਿਹਾ ਜੀ ਮੈਂ ਮਹਿਸੂਸ ਕਰਦਾ ਭਈ ਮੈਨੂੰ ਇਦਾਂ ਨਹੀਂ ਸੀ ਬੋਲਣਾ ਚਾਹੀਦਾ ਕਾਫੀ ਮਸਲਿਆਂ ਦੇ ਉੱਤੇ ਉਹਨਾਂ ਨੇ ਆਪਣੇ ਆਪ ਨੂੰ ਅਕਾਲ ਤਖ ਸਾਹ ਦੇ ਸਾਹਮਣੇ ਸਮਰਪਣ ਦਿਖਾ ਕੇ ਔਰ ਉਹਨਾਂ ਨੇ ਮਹਿਸੂਸ ਕੀਤਾ ਕਿ ਇਹਵੇ ਨਹੀਂ ਸੀ ਬੋਲਣਾ ਚਾਹੀਦਾ ਜਿਹੜਾ ਵੀਡੀਓ ਜਲਦ ਕਰਦੇ ਹੋ ਕਹਿੰਦੇ ਨੇ ਇਹ ਜੀ ਵੀਡੀਓ ਕਿਹੜੇ ਮਾਹੌਲ ਚ ਗੱਲਬਾਤ ਹੋਈ ਦੇਖੋ ਜਦ ਲੱਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀਆ ਕਿਛ ਕਈਆ ਗੁਰੂ ਦਾ ਸਿਧਾਂਤ ਆ ਬਹੁਤ ਸੁਖਾਵੇਂ ਮਾਹੌਲ ਚ ਗੱਲਬਾਤ ਹੋਈ ਮੇਰਾ ਸੁਭਾਅ ਬੜਾ ਖੁੱਲਾ ਡੁੱਲਾ ਵਾ ਅਗਲੇ ਦੀ ਵੀ ਗੱਲ ਸੁਣੋ ਗੁਰੂ ਦਾ ਸਿਧਾਂਤ ਵੀ ਦੱਸੋ ਜੈਸਾ ਬਾਲਕ ਭਾਇ ਸੁ ਭਾਈ ਲੱਖ ਅਪਰਾਧ ਕਮਾਵੇ ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੇ ਇਹ ਗੁਰੂ ਦਾ ਸਿਧਾਂਤ ਆ ਭਈ ਇਹ ਠੀਕ ਆ ਮੈਂ ਬੜਾ ਸਪਸ਼ਟ ਆਖਿਆ ਉਹਨਾਂ ਨੂੰ ਵੀ ਸਿੱਖ ਰਹਿਤ ਮਰਿਆਦਾ ਉਹਨਾਂ ਨੇ ਮੰਨਿਆ ਵੀ ਵੀ ਸਿੱਖ ਰਹਿਤ ਮਰਿਆਦਾ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਨਹੀਂ ਉਹਨਾਂ ਮੰਨਿਆ ਵੀ ਨਹੀਂ ਆ ਸਿੱਖ ਸਿਧਾਂਤਾਂ ਬਾਰੇ ਸਿੱਖ ਪਰੰਪਰਾਵਾਂ ਬਾਰੇ ਤੁਹਾਨੂੰ ਬਹੁਤਾ ਨਹੀਂ ਪਤਾ ਤੇ ਜਿਹੜੇ ਗੱਲ ਦਾ ਨਹੀਂ ਪਤਾ ਉੱਤੇ ਆਪਾਂ ਨੂੰ ਕਿਉਂਕਿ ਤੁਸੀਂ ਸੀਆਮ ਹੋ ਤਾਂ ਫਿਰ ਉੱਥੇ ਨਹੀਂ ਬੋਲਣਾ ਚਾਹੀਦਾ ਇਹ ਤਾਂ ਉਹਨਾਂ ਨੇ ਫੀਲ ਕੀਤਾ ਕਿ ਉੱਥੇ ਨਹੀਂ ਬੋਲਣਾ ਚਾਹੀਦਾ ਜਿਹਦੀ ਗੱਲ ਦੀ ਸਮਝ ਨਹੀਂ ਆ ਕਿਉਂਕਿ ਧਰਮ ਜਿਹੜਾ ਵਾ ਇਹ ਅੰਦਰ ਦਾ ਮਸਲਾ ਇਹ ਸਾਡੀ ਰੂਹ ਦੀ ਖੁਰਾਕ ਆ ਔਰ ਜਦੋਂ ਰੂਹ ਦੀ ਗੱਲ ਆਉਂਦੀ ਆ ਤੇ ਉਹ ਗੱਲ ਫਿਰ ਦਿਲ ਨੂੰ ਲੱਗਦੀ ਆ ਤੋਂ ਉਹਨਾਂ ਨੇ ਇਹਨਾਂ ਮਸਲਿਆਂ ਦੇ ਉੱਤੇ ਆਖਿਆ ਵੀ ਠੀਕ ਆ ਮੈਂ ਅੱਗੇ ਤੋਂ ਜਿਹੜੇ ਧਾਰਮਿਕ ਸਿੱਖ ਧਰਮ ਦੇ ਖਾਸ ਕਰਕੇ ਆ ਸਿਧਾਂਤ ਦੀ ਗੱਲ ਆ ਮर्यादा ਦੀ ਗੱਲ ਆ ਤੇ ਮੈਂ ਕੋਈ ਵੀ ਇਦਾਂ ਦੀ ਟਿੱਪਣੀ ਨਹੀਂ ਕਰਾਂਗਾ ਪੱਤਰਕਾਰਾਂ ਨੇ ਪੁੱਛਿਆ ਕਿ ਬੈਗਾਂ ਦੀ ਜਾਂਚ ਕਿਵੇਂ ਲਾਈ ਜਾ ਸਕਦੀ ਫਿਕਰ ਇਹ ਇਹ ਦੇਖੋ ਹਾਂਜੀ ਸਿੱਟਾ ਉਹ ਮੇਰੀ ਬੈਗ ਲੈ ਕੇ ਆਏ ਸੀ ਫੂਟ ਭਰ ਕੇ ਕੁਲਦੀ ਘੜੀ ਵਾਲ ਬਾਹਰ ਆ ਕੇ মিডিਆ ਨਾਲ ਗੱਲਬਾਤ ਕਰ ਰਹੇ ਸੀ ਕਿ ਬੈਗਾਂ ਦੀ ਸੀਸ ਨੇ ਉਹ ਬੈਗ ਦਿਖਾਇਆ ਤੁਹਾਨੂੰ ਬੈਗ ਵਿੱਚ ਕੀ ਨਹੀਂ ਮੈਨੂੰ ਨਹੀਂ ਕੁਝ ਵੀ ਦਿਖਾਇਆ ਹਾਂ ਲੈ ਕੇ ਆਏ ਨੇ ਉਹ ਸਾਡੇ ਜਿਹੜੇ ਇੰਚਾਰਜ ਨੇ ਬਕੀਤਾ ਸਿੰਘ ਜੀ ਸਕਤਰੇ ਦੇ ਉਹਨਾਂ ਨੂੰ ਉਹਨਾਂ ਨੇ ਦੇ ਦਿੱਤੇ ਔਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਗੁਰਦੁਆਰਾ ਗੱਜਤਾ ਇਹਦੇ ਵਿੱਚ ਹਰ ਮਹੀਨੇ ਕਿੰਨੇ ਪੈਸੇ ਸ਼੍ਰੋਮਣੀ ਕਮੇਟੀ ਕੋਲ ਗੋਲਕਾਂ ਚ ਆ ਰਿਹਾ ਕਿੱਥੇ ਕਿੱਥੇ ਆ ਰਿਹਾ ਕਿੱਥੇ ਖਰਚ ਹੋ ਰਿਹਾ ਕੁੱਲ ਜੋੜ ਕਿੰਨਾ ਸਕੂਲਾਂ ਕਾਲਜਾਂ ਦਾ ਖਰਚਾ ਕਿੰਨਾ ਔਰ ਇਹਦੇ ਵਿੱਚ ਇਹਦੇ ਡਿਟੇਲ ਹੁੰਦੀ ਤੁਸੀਂ ਤੁਸੀਂ ਵੀ ਪੜ ਲਓ ਆਪਣੇ ਬੰਦਿਆਂ ਨੂੰ ਵੀ ਦਿਓ ਵੀ ਦੂਜਾ ਮੈਂ ਇਹ ਸਿੱਖ ਰਹਿਤ ਮਰਿਆਦਾ ਉਹਨਾਂ ਨੂੰ ਦਿੱਤੀ ਮੈਂ ਕਿਹਾ ਇਹਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਪੜਿਓ ਬਾਕੀ ਅਕਾਲ ਤਖਤ ਸਾਹਿਬ ਨਿਰਵੈਰ ਆ ਸਾਰਿਆਂ ਨੂੰ ਗਲੇ ਲਾਉਂਦਾ ਔਰ ਬਹੁਤ ਸੁਖਾਵੇਂ ਚੰਗੇ ਵਧੀਆ ਮਾਹੌਲ ਦੇ ਵਿੱਚ ਗੱਲਬਾਤ ਹੋਈ ਔਰ ਉਹ ਸਪਸ਼ਟ ਕਰਕੇ ਗਿਆ ਵੀ ਮੈਂ ਅੱਗੇ ਤੋਂ ਗੁਰੂ ਕੀ ਗੋਲਕ ਸਿੱਖ ਸਿਧਾਂਤ ਪਰੰਪਰਾ ਰਵੈਤ ਅਕਾਲ ਤਖਤ ਸਾਹਿਬ ਦੀ ਸਰਵੋਚਤਾ ਇਸ ਮਸਲੇ ਦੇ ਵਿੱਚ ਇਦਾਂ ਦੀ ਕਦੀ ਅੱਗੇ ਕੋਈ ਟਿੱਪਣੀ ਨਹੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਰੂਪਾਂ ਦੇ ਮਾਮਲੇ ਤੇ ਕੋਈ ਗੱਲਬਾਤ ਹੋਈ ਜੀ ਮੁੱਖ ਮੰਤਰੀ ਨਾਲ ਹਾਂਜੀ ਹੋਈ ਉਹਦੇ ਵਿੱਚ ਮੈਂ ਇਹਨਾਂ ਨੂੰ ਆਖਿਆ ਸੀ ਵੀ ਕਈ ਕੰਮਾਂ 'ਚ ਤੁਸੀਂ ਕਾਲੀ ਕਰ ਜਾਂਦੇ ਆਂ ਜਵੇਂ ਉਹ ਬੰਗੇ ਵਾਲਾ ਜਿਹੜਾ ਮਸਲਾ ਕਿਉਂਕਿ ਸਾਡੇ ਬਹੁਤ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠਾਂ ਦੀਆਂ ਲੜੀਆਂ ਚੱਲਦੀਆਂ ਔਰ ਗੁਰਦੁਆਰਾ ਸਾਹਿਬ ਨੇ ਉੱਥੇ ਮਹਾਰਾਜ ਦੇ ਪਾਵਨ ਸਰੂਪ ਆ ਬਹੁਤ ਸਾਰੇ ਸਰੂਪ ਉਹ ਵੀ ਹੈ ਜਿਹੜੇ ਭਾਈ ਚਦਰ ਸਿੰਘ ਜੀਵਨ ਸਿੰਘ ਸ਼ਬਦ ਦੇ ਰਹੇ ਸਾਡੀ ਦਮਦਮੀ ਟਕਸਾਲ ਤੋਂ ਵੀ ਸ਼ਬਦ ਦੇ ਰਹੇ ਕੁਝ ਹੋਰ ਵੀ ਪ੍ਰਸਾਂ ਉੱਥੇ ਵੀ ਬਹੁਤ ਸਾਰੇ ਸਰੂਪ ਆ ਫਿਰ ਬਹੁਤ ਸਾਰੇ ਪਿੰਡਾਂ ਦੇ ਤੁਸੀਂ ਸਾਰੇ ਥਾਵਾਂ ਤੇ ਚੱਲ ਜਓ ਮਹਾਰਾਜ ਦੇ ਸਰੂਪ ਗੁਰਦੁਆਰਾ ਸਾਹਿਬ ਚ ਔਰ ਕਈਆਂ ਨੇ ਰਸੀਦਾ ਨਹੀਂ ਸੰਭੀਆਂ ਹੁੰਦੀਆਂ ਨੰਬਰ ਲੱਗੇ ਹੁੰਦੇ ਆ ਫਰਜੇ ਦੀ ਰਸੀਦ ਨਹੀਂ ਆ ਗਈ ਇਹਦਾ ਮਤਲਬ ਇਹ ਨਹੀਂ ਕਿ ਉਹ ਅਨਧਿਕਾਰਤਾ ਉਹ ਗੁਰਦੁਆਰਾ ਸਾਹਿਬ ਚ ਤੇ ਗੁਰਦੁਆਰਾ ਸਾਹਿਬ ਸੱਚੇ ਪਾਤਸ਼ਾਹ ਦਾ ਹੀ ਸਰੂਪ ਹੋਊਗਾ ਨਾ ਇਹ ਗੱਲਾਂ ਤੇ ਮੇਰੀ ਉਹਨਾਂ ਨਾਲ ਡਿਸਕਸ ਹੋਈ ਵੀ ਆਪਾਂ ਨੂੰ ਕੋਈ ਕਾਲੀ ਨਹੀਂ ਕਰਨੀ ਚਾਹੀਦੀ ਕਿਸੇ ਵੀ ਧਰਮ ਦਾ ਮਸਲਾ ਨਾ ਫਿਰ ਮੈਂ ਪ੍ਰੈਸ ਦੇ ਰਾਈ ਮੈਂ ਸਾਰਿਆਂ ਨੂੰ ਪਹਿਲਾਂ ਵੀ ਕਿਹਾ ਸੀ ਸਰੂਪ ਬਰਮਦ ਹੋਗੇ ਬਹੁਤ ਸਾਨੂੰ ਇਹ ਸ਼ਬਦ ਚੁਬਦਾਵਾ ਸਾਡੇ ਜਾਗਤ ਜੋਤ ਗੁਰੂ ਆ ਗੁਰੂ ਗ੍ਰੰਥ ਸਾਹਿਬ ਹਾਂ ਗੁਰਦੁਆਰਿਆਂ ਸਰੂਪ ਹੀ ਹੋਣੇ ਆ ਮਹਾਰਾਜ ਦੇ ਔਰ ਉਹਨਾਂ ਨੇ ਮੇਰੇ ਨਾਲ ਗੱਲ ਵੀ ਕੀਤੀ ਸ਼ਾਇਦ ਤੁਹਾਡੇ ਨਾਲ ਬਾਅਦ ਵੀ ਕੀਤੀ ਵੀ ਉਹ ਕਹਿੰਦੇ ਵੀ ਅਸੀਂ ਚਾਹੁੰਦੇ ਆ ਵੀ ਸਾਨੂੰ ਸਮਝਾ ਦਿੱਤਾ ਜਾਵੇ ਅਸੀਂ ਰਾਬਤਾ ਕਰ ਲਿਆ ਕਰਾਂਗੇ ਕਿ ਸਾਨੂੰ ਨਹੀਂ ਪਤਾ ਹੁਣ ਸਰੂਪ ਮਹਾਰਾਜ ਦੇ ਪਿੰਡਾਂ ਦੇ ਵਿੱਚ ਬਹੁਤ ਨੇ ਗੁਰਦੁਆਰਿਆਂ ਸਾਹਿਬ ਦੇ ਵਿੱਚ ਨੇ ਗੁਰਦੁਆਰਾ ਸਾਹਿਬ ਵਿੱਚ ਮਹਾਰਾਜ ਜਦੋਂ ਗੁਰੂ ਹੀ ਗੁਰੂ ਗ੍ਰੰਥ ਸਾਹਿਬ ਆ ਔਰ ਜਿਹੜੀਆਂ ਇਦਾਂ ਦੀਆਂ ਖਬਰਾਂ ਚਲਦਿਆਂ ਵਾਂ ਕਈ ਰਿਕਵਰ ਕੀਤੇ ਬਰਾਮਦਗੀ ਕੀਤੀ ਇਹ ਸ਼ਬਦ ਗਲਤ ਆ ਉਹ ਗੁਰੂ ਗ੍ਰੰਥ ਸਾਹਿਬ ਜਿੱਥੇ ਵੀ ਸੱਚਖੰਡ ਵਿੱਚ ਬਿਰਾਜਮਾਨ ਹੁੰਦੇ ਆਹੀਂ ਸਾਡੀ ਜਾਗਤ ਜੋਤ ਗੁਰੂ ਆ ਤਾਂ ਪ੍ਰੈਸ ਨੂੰ ਵੀ ਇਦਾਂ ਦੇ ਸ਼ਬਦਾਂ ਦਾ ਇਸਤੇਮਾਲ ਜਿਹੜਾ ਨਹੀਂ ਕਰਨਾ ਚਾਹੀਦਾ ਔਰ ਇਹਦੇ ਗੱਲ ਵੀ ਕੀਤੀ ਵੀ ਇਸ ਮਸਲੇ ਤੇ ਸਿਆਸਤ ਨਹੀਂ ਹੋਣੀ ਚਾਹੀਦੀ ਉਹ ਜਿਹੜੀਆਂ ਪ੍ਰੇਮ ਵਾਲੀਆਂ ਰੂਹਾਂ ਵਾਂ ਗੁਰੂ ਨਾਨਕ ਨਾਮ ਲੈਵਾ ਉਹਨਾਂ ਨੂੰ ਦਿਲ ਦੁਖਦੇ ਆ ਔਰ ਇਹਦੇ ਤੇ ਬੜੀ ਬੱਸੇ ਤੇ ਜਦੋਂ ਮਹਾਰਾਜ ਦਾ ਗੱਲ ਹੈਗੀ ਆ ਸੱਚੇ ਪਾਤਸ਼ਾਹ ਦੀ ਤਾਂ ਉਹ ਸ਼ਬਦ ਨਹੀਂ ਵਰਤੇ ਜਾਣੇ ਚਾਹੀਦੇ ਜਿਹੜੇ ਬੇਮਰਿਆਦਾ ਵਾ ਬੇਮਰਿਆਦਾ ਸ਼ਬਦ ਜਿਹੜੇ ਚੁਪਦੇ ਆ ਔਰ ਕਈ ਵਾਰੀ ਬੰਦੇ ਬੋਲਦੇ-ਬੋਲਦੇ ਜਿਹੜੀਆਂ ਤਸ਼ਬੀਹਾਾਂ ਦਈ ਜਾਂਦੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇੱਥੇ ਦੇਣੀ ਨਹੀਂ ਆ ਔਰ ਮਾਫ ਕਰਿਓ ਬਹੁਤੇ ਪੜਦੇ ਨਹੀਂ ਆ ਸਿੱਖ ਧਰਮ ਦੀ ਸਮਝ ਨਹੀਂ ਆ ਸਿਧਾਂਤਾਂ ਦੀ ਸਮਝ ਨਹੀਂ ਆ ਤੋ ਇਹ ਗੱਲ ਹੋਈ ਆ ਉਹਨਾਂ ਨਾਲ ਸਿੰਘ ਸਾਹਿਬ ਕੀ ਇਹਦੇ ਨਾਲ ਨਾਲ ਜਦੋਂ ਪਹਿਲਾਂ ਇੱਧਰ ਪੁੱਛ ਲਓ ਉਹਨਾਂ ਨੇ ਕੀ ਸ਼੍ਰੋਮਣੀ ਕਮੇਟੀ ਸੰਸਥਾ ਮਾਲੀ ਨਹੀਂ ਪਰ ਉਹਦੇ ਪ੍ਰਬੰਧਕਾਂ 'ਚ ਕਮੀਆਂ ਹੋ ਸਕਦੀਆਂ ਨੇ ਜਿਹੜੇ ਬਾਬਤ ਉਹਨਾਂ ਨੇ ਸ਼ਿਕਾਇਤਾਂ ਆਈਆਂ ਸੀ ਉਹ ਸ਼ਿਕਾਇਤਾਂ ਲੱਗ ਗਏ ਨੇ ਜੇਕਰ ਸ਼ਿਕਾਇਤਾਂ ਸਹੀ ਪੜੀਆਂ ਜਾਂਦੀਆਂ ਤੁਹਾਡੇ ਮੁਗ ਕਾਰਵਾਈ ਇਸ ਤਰੀਕੇ ਦੀ ਦੇਖੋ ਜੀ ਜਿਹੜੀ ਸ਼੍ਰੋਮਣੀ ਕਮੇਟੀ ਆ ਜਦੋਂ ਕੋਈ ਗੱਲਬਾਤ ਕਰਦਾ ਨਾ ਉਹਨਾਂ ਇੱਥੋਂ ਬਰਖਾਸਤ ਵੀ ਕੀਤਾ ਜਾਂਦਾ ਬਹੁਤ ਸਾਰੇ ਤੁਸੀਂ ਮਾਮਲੇ ਇਹੋ ਜਿਹੇ ਵੇਖੇ ਇਹ ਇੱਕ ਖੁਦਮੁਖਤਿਆਰ ਸਿੱਖ ਸੰਸਥਾ ਹਾਂ ਅਕਾਲ ਤਖਤ ਸਾਹਿਬ ਦੇ ਅੰਡਰ ਆ ਜੋ ਵੀ ਮੇਰੇ ਧਿਆਨ ਚ ਵੀ ਲਿਆਂਦਾ ਤੇ ਮੈਂ ਉੱਤੇ ਨਿਗਾਹ ਮਾਰੂੰਗਾ ਕਿਉਂ ਨਹੀਂ ਮਾਰਾਂਗੇ ਜੇ ਕੋਈ ਦੇਖ ਗਿਆ ਤਾਂ ਆਪਾਂ ਦੇਖਾਂਗੇ ਉਹ ਕੋਈ ਮਸਲਾ ਨਹੀਂ ਆ ਪਰ ਮੈਂ ਫੇਰ ਇਹ ਕਹਿਣਾ ਵਾ ਇੱਕ ਲੱਖ ਸੰਗਤ ਦਰਬਾਰ ਸਾਹਿਬ ਸਾਡੇ ਗੁਰੂ ਰਾਮਦਾਸ ਪਾਸ਼ਾ ਦੇ ਉਤੋਂ ਪ੍ਰਸ਼ਾਦਾ ਛੱਕਦੀ ਆ ਔਰ ਦੁਨੀਆ ਭਰ ਦੇ ਵਿੱਚ ਜਦੋਂ ਕੋਵਿਡ-19 ਆਇਆ ਤੇ ਲੰਗਰ ਖੋਲਤੇ ਤੋ ਇਹ ਜਿਹੜਾ ਗੁਰੂ ਦਾ ਫਲਸਫਾ ਵਾ ਇਹਨੂੰ ਆਪਾਂ ਖੁੱਲੇ ਦਿਲ ਦੇ ਨਾਲ ਇਹਨੂੰ ਪ੍ਰਵਾਨ ਕਰੀਏ ਸੀਐਮ ਨੇ ਕੱਲ ਇੱਕ ਸਰੂਪ ਦੇ ਰੂਪ ਗ੍ਰਾਮਤ ਕਰਨ ਦਾ ਬਿਆਨ ਦਿੱਤਾ ਸੀ ਗੁਰਦੁਆਰਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਨਾਲ ਉਹਨੂੰ ਪੂਰੀ ਡਿਟੇਲ ਸਾਂਝੀ ਕੀਤੀ ਗਈ ਹੈ ਗੁਰਗ੍ਰੰਥ ਸਾਹਿਬ ਦੇ ਸਰੂਪ ਬਾਰੇ ਪਰ ਮੁਕਤਰੀ ਬਿਆਨ ਛੁੱਟ ਰਿਹਾ ਹੈ ਦੇਖੋ ਮੈਂ ਨਹੀਂ ਸੁਣਿਆ ਕਿਉਂਕਿ ਮੈਂ ਤੇ ਇੱਧਰ ਸੀ ਤੇ ਬਾਕੀ ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵੀ ਜਿਹੜੇ ਸਰੂਪ ਨੇ ਇਹ ਅਨਧਾਰਤ ਨਹੀਂ ਆ ਪਹਿਲਾਂ ਲੋਕਾਂ ਸਾਡੇ ਅੱਜ ਯਕੀਨ ਦਾ ਵੀ ਕਿਸ ਦੀ ਕੋਈ ਗੁਰੂ ਅੱਗੇ ਅਰਦਾਸ ਪੂਰੀ ਹੋ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਮਹਾਰਾਜ ਦੇ ਸਰੂਪ 'ਤੇ ਟਕਰਾਗੇ ਉਥੇ ਗੁਰਦੁਆਰਾ ਸਾਹਿਬ ਚ ਦਮਾਂਗੇ ਦਸ ਰੂਪ ਮਹਾਰਾਜ ਦੇ ਆਉਂਦੇ ਜਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ ਤਾਂ ਫਿਰ ਬਹੁਤ ਸਾਰੇ ਨਿਯਮ ਕਢੇ ਗਏ ਕਿ ਪੰਜ ਸਿੰਘ ਆਉਣਗੇ ਉਹਦੀ ਪੂਰੀ ਡਿਟੇਲ ਲਈ ਜਾਣ ਲੱਗੀ ਇਹ ਜੋ ਕੁਝ ਵੀ ਹੈਗਾ ਨਕਈਆਂ ਨੂੰ ਸਮਝ ਨਹੀਂ ਆ ਉਹ ਕਈ ਤਫਸਰੇ ਕਰਨ ਵਾਲੇ ਜਿਹੜੇ ਉਹ ਆਪਣੇ ਤਫਸਰੇ ਕਰੀ ਜਾਂਦੇ ਆ ਉਹ ਬਿਨਾਂ ਜਾਂਚ ਤੋਂ ਹੀ ਬੋਲੀ ਜਾਂਦੇ ਆ ਤੋ ਮੈਂ ਸਾਰਿਆਂ ਨੂੰ ਇਹ ਕਹਿਣਾ ਵੀ ਆ ਭੀ ਧਰਮ ਦਾ ਮਸਲਾ ਬੜਾ ਨਾਜ਼ੁਕ ਹੁੰਦਾ ਵੀਡੀਓ ਦੀ ਜਾਂਚ ਹੋਏਗੀ ਸੀਐਮ ਸਾਹਿਬ ਕਰਕੇ ਵੀ ਉਹ ਨਕਲੀ ਹੈ ਤੁਸੀਂ ਆਪਣੀ ਜਾਂਚ ਬਿਲਕੁਲ ਹੋਗੀ ਜੀ ਸਿੱਖ ਭਾਵਨਾਵਾਂ ਦਾ ਮਸਲਾ ਸਿੱਖ ਸ਼ਰਦਾ ਦਾ ਮਸਲਾ ਗੁਰੂ ਸਾਹਿਬ ਦਾ ਮਸਲਾ ਔਰ ਮੈਂ ਉਹਨਾਂ ਨੂੰ ਆਖਿਆ ਸੀ ਵੀ ਤੁਸੀਂ ਕੋਈ ਦੋ ਲੈਬ ਦੱਸੋ ਉਤੋਂ ਆਪਾਂ ਜਾਂਚ ਕਰਾ ਦਾਂਗੇ ਸੱਚ ਸਾਹਮਣੇ ਆਉਣਾ ਚਾਹੀਦਾ ਤੁਹਾਡੇ ਕੋਲ ਹਾਂ ਜੀ ਤੁਹਾਡੇ ਵੱਲੋਂ ਕੋਈ ਆਪਣੀ ਲੈਬ ਦੇ ਵਿੱਚ ਵੀ ਉਹ ਚੈਕਿੰਗ ਕਰਵਾਈ ਜਾਵੇ ਬਿਲਕੁਲ ਕਰਵਾਈ ਜਾਵੇ ਬੇਸਿਕ ਕਾਨੂੰਨ ਬਾਰੇ ਗੱਲ ਜਿਵੇਂ ਜੀਵਨ ਰਾਜ ਸਭ ਕਾਨੂੰਨ ਬਣਾ ਚਿਹਦੇ ਬੇੜੀ ਉਹ ਜਿਹੜੇ ਨੇ ਉਹ ਪਹਿਲਾਂ ਵੀ ਕਹਿ ਚੁੱਕੇ ਨੇ ਮੈਂ ਵੀ ਪਾਲਤਖਬ ਸਾਹਿਬ ਤੋਂ ਬਹੁਤ ਵਾਰੀ ਕਿਹਾ ਵੀ ਬੜਨਾ ਚਾਹੀਦਾ ਹਾਂ ਮੈਂ ਫਿਰ ਸਪਸ਼ਟ ਕਰੂਗਾ ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ ਕਨੂ ਗੁਰੂ ਗ੍ਰੰਥ ਸਾਹਿਬ ਜਗਤ ਜੋਤ ਗੁਰੂ ਲਈ ਵਿਸ਼ੇਸ਼ ਕਨੂ ਬੜਨਾ ਚਾਹੀਦਾ ਔਰ ਉਹ ਆ ਰਹੇ ਨੇ ਸਾਡੇ ਸਿੰਘ ਜਿਹੜੇ ਭਾਈ ਗੁਰਜੀਤ ਸਿੰਘ ਹਣੀ کافی ਲੰਮੇ ਸਮੇਂ ਤੋਂ ਨੇ ਦਰਦ ਹੰਡਾਇਆ ਵਾ ਔਰ ਪੰਜਾਬ ਹਰ ਸੇਖ ਹੀ ਚਾਹੁੰਦਾ ਵਿਸ਼ੇਸ਼ ਕਨੂ ਗੁਰੂ ਗ੍ਰੰਥ ਸਾਹਿਬ ਲਈ ਵਿਸ਼ੇਸ਼ਕ ਨੂੰ ਇਹ ਹੋਣਾ ਚਾਹੀਦਾ ਸਿੰਘ ਸਾਹਿਬ ਡਾਕਟਰ ਇਸ਼ਰ ਸਿੰਘ ਦੀ ਜਾਂਚ ਰਿਪੋਰਟ ਬਾਰੇ ਵੀ ਗੱਲਬਾਤ ਹੋਈ ਕੋਈ ਇਹ ਤੇ ਵੇਖੋ ਆਉਣ ਵਾਲੇ ਸਮੇਂ ਦੱਸਾਂਗੇ ਸਿੰਘ ਸਾਹਿਬ ਡਾਕਟਰ ਇਸ਼ਰ ਸਿੰਘ ਦੀ ਜਾਂਚ ਰਿਪੋਰਟ ਬਾਰੇ ਵੀ ਗੱਲਬਾਤ ਹੋਈ ਪਈ ਨਹੀਂ ਹੋਈ ਨਹੀਂ ਹੋਈ ਉਹਦੀ ਜਾਂਚ ਤੇ ਮੋੜਪੰ ਬਲਾਸ ਤੋਂ ਇੱਕ ਗੱਲਬਾਤ ਹੋਈ ਜੇ ਤੁਸੀਂ ਕਿਹਾ ਸੀ ਸੀ ਉਹਨੂੰ ਕਿਸ ਪਲਟਿਕਲ ਉਹ ਆਉਣ ਵਾਲੇ ਸਮੇਂ ਤੇ ਕਰਾਂਗੇ ਜੀ ਉਹ ਕਿਉਂਕਿ ਉਹ ਜਿਹੜੇ ਹੈਗੇ ਨੇ ਸੰਧਵਾ ਸਾਹਿਬ ਸਪੀਕਰ ਉਹ ਉਹ ਮਸਲੇ ਤੇ ਕਾਫੀ ਬੋਲ ਦਿੰਨੇ ਹੋ। ਉਹਨਾਂ ਦੀ ਅਗਲੀ ਮੀਟਿੰਗ ਕਦੋਂ ਹੈ? ਸਰ ਸਿੰਘ ਸਾਹਿਬ, ਪਲਿੰਕਸਵਾਲ ਦੀ ਮੀਟਿੰਗ ਕਦੋਂ ਤੱਕ ਹੋਣੀ ਹੈ? ਇਹ ਆਪਾਂ ਤੈਅ ਕਰਾਂਗੇ। ਸਿੰਘ ਸਾਹਿਬ, ਤੁਸੀਂ ਪਿਛਲੇ ਸਵਰੀ ਵਿੱਚ ਜ਼ਿਕਰ ਕੀਤਾ ਸੀ ਕਿ ਕੁਲਤਾਬ ਸਿੰਘ ਸੰਮਾਨ ਨੂੰ ਵੀ ਬੁਲਾਇਆ ਜਾ ਸਕਦਾ ਤੇ ਕੋਈ ਚਰਚਾ ਹੈ ਜੀ ਕਿ ਉਹ ਹੁਣ ਸਮੇਂ ਚ ਉਹਨਾਂ ਨੂੰ ਬੁਲਾਉ। ਦੇਖੋ ਜੀ, ਵੈਸੇ ਤੇ ਮੈਂ ਰੱਬ ਅੱਗੇ ਅਰਦਾਸ ਕਰਨਾ ਪਈ ਇਹ ਸਰਕਾਰ ਸਰਕਾਰ ਵਾਲੇ ਕੰਮ ਕਰੇ। ਕਿਸੇ ਦੇ ਧਰਮ ਵਿੱਚ ਦਖਲ ਨਾ ਦੇਵੇ, ਸਿਧਾਂਤਾਂ ਦੇ ਵਿਰੁੱਧ ਨਾ ਬੋਲੇ। ਸਾਨੂੰ ਲੋੜੀ ਨਾ ਪਵੇ। ਪਰ ਈ ਅਕਾਲ ਤਖਸਾਲ। ਅਕਾਲ ਤਖਸਾਲ ਸਰਵੋੱਚ। ਅੱਜ ਉਹਨਾਂ ਨੇ ਪ੍ਰਵਾਨ ਕੀਤਾ ਇੱਕ ਬੜੇ ਕੋਲ ਦਲੀ ਨਾਲ ਕੀਤਾ ਵੀ ਸਾਡਾ ਸਿਰ ਝੁਕਦਾ। ਔਰ ਇੱਥੇ ਹਰ ਇੱਕ ਨੂੰ ਝੁਕਣਾ ਹੀ ਪਊਗਾ। ਬੰਦੇ ਹੁੰਦੇ ਜਾਂਦੇ ਰਹਿਣਗੇ। ਪਰ ਜਿਸ ਅਕਾਲ ਤਖਸਾਲ ਲਈ ਸਾਡੀਆਂ ਲੱਖਾਂ ਸ਼ਹਾਦਤਾਂ ਆਗੀਆਂ। ਉਸ ਅਕਾਲ ਤਖਸਾਲ ਲਈ ਸਾਡਾ ਰੋਮ ਰੋਮ ਰਿਣੀ ਆ ਤੇ ਰੁਗ। ਸੇਬ ਸਾਹਿਬ ਸੰਗਤ ਜਾਣਨਾ ਚਾਹੁੰਦੀ ਹੈ ਕਿ ਉਹ ਬਦਿਤ ਸਿੱਖ ਨੇ। ਠੀਕ ਹੈ ਉਹਨਾਂ ਦਾ ਨਾਮ ਤੁਹਾਡਾ ਕੀ ਨਾਮ ਆ? ਮੇਰਾ ਸੁਚੈਂਤ ਸਿੰਘ ਤੁਸੀਂ ਇੱਥੇ ਆਏ ਹੋ ਹਾਂਜੀ ਯਸ ਗਤਰੇ ਤਾਂ ਆਏ ਹਾਂ ਹਾਂਜੀ ਅਕਾਲ ਤੱਕ ਸਾਹਬ ਤੇ ਜਾ ਸਕਦੇ ਹੋ ਜਾ ਸਕਦੇ ਹਾਂ ਨਹੀਂ ਤਸੀਲ ਤੇ ਜਾ ਸਕਦੇ ਹਾਂ ਮੈਂ ਜਿਹੜਾ ਪਹਿਲਾ ਪਹਿਲਾ ਮੈਂ ਸਮਝ ਗਿਆ ਤੁਸੀਂ ਨਹੀਂ ਜਾ ਸਕਦਾ ਜੀ ਬਾਸ ਇਹ ਹੋਈ ਜਵਾਬ ਆ ਇੱਥੇ ਇੱਥੇ ਮੇਰੇ ਕੋਲ ਬਹੁਤ ਸੱਜਣ ਮਿੱਤਰ ਆ ਸਾਰੇ ਪਰਸ ਵਾਲੇ ਮਿੱਤਰ ਹੀ ਆਪਣੇ ਆਉਂਦੇ ਨੇ ਗੱਲਬਾਤ ਹੁੰਦੀ ਹੈ ਕਿਸੇ ਵੀ ਮਸਲੇ ਦੇ ਉੱਤੇ ਕਿਸੇ ਨੂੰ ਪੁੱਛਿਆ ਜਾਂਦਾ ਕਿ ਕਿਸੀ ਅਸਾਈਨ ਤਰਫ ਦੇ ਲੋਕ ਵੀ ਆਂਦੇ ਨੇ ਮੁਸਲਮਾਨ ਗੱਲ ਵਾਲਾ ਕੋਲ ਲੈਣੇ ਆਪਣੇ ਮਸਲਿਆਂ ਦੇ ਨਾਲ ਗੱਲਬਾਤ ਕਰਦੇ ਨੇ ਕਿ ਪਤੀ ਜਿੱਦਾ ਜਾਉ ਉਸ ਤਰ੍ਹਾਂ ਦਾ ਸਾਰੇ ਤਰ੍ਹਾਂ ਦਾ ਮੇਲ ਜਿਉਂ ਇਹ ਤਾਕਤ ਕਰ ਸਕੋ ਹੋ ਸਕਦਾ ਹੈ ਲਗਾਈ ਜਾਂਦੇ ਦੇਖੋ ਦੇਖੋ ਮੇਰੀ ਇੱਕ ਗੱਲ ਸੁਣੋ ਅਕਾਲ ਤਖਤ ਸਾਹਿਬ ਦੀ ਫਸੀਲ ਆ ਜਿਹੜੀ ਉੱਥੇ ਰਹਿਤਵਾਨ ਸਿੱਖ ਹੀ ਜਾਂਦੇ ਪਰ ਇਹ ਦਫਤਰ ਆ ਠੀਕ ਆ ਇੱਥੇ ਤੁਸੀਂ ਵੀ ਗੱਲਬਾਤ ਕਰ ਹੀ ਰਹੇ ਹੋਣ ਬਹੁਤ ਸਾਰੇ ਸਾਡੇ ਸਿੱਖ ਭਰਾ ਵੀ ਜਿਵੇਂ ਸੁਖਤਾਨ ਸਿੰਘ ਜੀ ਤੁਸੀਂ ਕੇਸ ਨਹੀਂ ਰੱਖੇ ਹੋਏ ਸਿੱਖਾਂ ਦੇ ਪੁੱਤੋਂ ਰਾਗੇ ਉਹਨਾਂ ਇੱਥੇ ਤੁਸੀਂ ਗੱਲਬਾਤ ਕਰ ਰਹੇ ਹੋ ਤੇ ਉਹਨਾਂ ਨੂੰ ਕੀ ਗੱਲਬਾਤ ਜੋ ਨਹੀਂ ਕਰ ਸਕਦੇ ਕਰ ਲਈ ਸਿੰਘ ਸਾਹਿਬ ਜੀ ਬਖਸ਼ ਸਿੰਘ ਸਾਹਿਬ ਨੇ ਪਹਿਲਾਂ ਇਹ ਵਾਲੇ ਸਾਥੀ ਕਿਹਾ ਸੀ ਕਿ ਜੋ ਸਿੱਧਾ ਔਰ ਭਾਇਆ ਹੋਏ ਇੱਕ ਸਬਦੇ ਸਿੱਖ ਅਕਾਲ ਤਖਤ ਸਾਹਿਬ ਹੋਏ ਜਾ ਅਕਾਲ ਤਖਤ ਦਾ ਤ੍ਰੇਤੀ ਉਹ ਕਿਹਦਾ ਆਵਾਜ਼ ਚਲੋ ਮੈਂ ਜਵਾਬ ਦੇ ਦతా ਤੁਹਾਨੂੰ ਉਹਦਾ ਤੁਸੀਂ ਆਏ ਉਹਨਾਂ ਇਥੇ ਬਹੁਤ ਸਾਰੇ ਜ਼ਿੰਮੇਵਾਰ ਆਏ ਨੇ ਇਹ ਕਦਰ ਉਹ ਕਿੰਨੀਆਂ ਨੇ ਤੁਹਾਡੇ ਤੱਕ ਰੌਸ਼ਨੀ ਤੇ ਜਿਹੜੇ ਮਾਦੀਮਾਂ ਤੱਕ ਪਹੁੰਚੀਆਂ ਸਨ ਮਾਦੀਮਾਂ ਤੇ ਸੋਸ਼ਲ ਮੀਡੀਆ ਹੀ ਆ ਜੀ ਪਰ ਇਹ ਤੇ ਸ਼ਿਕਾਇਤਾਂ ਆਈਆਂ ਅਕਾਲ ਤਖ ਸਾਹਿਬ ਤੇ ਮੇਲ ਆਈਆਂ ਸ਼ਿਕਾਇਤਾਂ ਆ ਜਿਮੇਵਾਰ ਤੇਰਾ ਵੱਲੋਂ ਸਿੰਘ ਸਾਹਿਬ ਨੂੰ ਖੁਸ਼ੀ ਇਹਦਾ ਕਿ ਆ ਨਿਆ ਕੁਛ ਕਰੋ ਨਿਆ ਕੁਸ਼ਨ ਕਰੋ ਤਾਂ ਮੈਂ ਕਹਿ ਰਹੀ ਸੀ ਵੀ ਕੋਈ ਨਿਆ ਸਲਾਰੀਆ ਜੀ ਹਾਂਜੀ ਹਾਂਜੀ ਮੈਂ ਜਾਨਣਾ ਚਾਹ ਰਹੀ ਆ ਕਿ ਤੁਸੀਂ ਕੀ ਉਹਨੂੰ ਤਨਖਈਆ ਘਟਾ ਕੇ ਦਿੱਤਾ ਜਾ ਸਕਦਾ ਰਿਲੀਜੀਅਸ ਪਨਿਸ਼ਮੈਂਟ ਦਿੱਤੀ ਜਾ ਸਕਦੀ ਹੋ ਦੇਖੋ ਪੰਥ ਨੂੰ ਆਦੇਸ਼ ਕੀਤਾ ਜਾ ਸਕਦਾ ਕਿਸੇ ਵੀ ਬੰਦੇ ਦੇ ਪਰ ਪੰਥ ਨੂੰ ਦੇਸ਼ ਕੀਤਾ ਜਾ ਸਕਦਾ ਕਿ ਉਹ ਉਹਨਾਂ ਦੇ ਨਾਲ ਕਿਹੋ ਜਿਹਾ ਵਿਹਾਰ ਕਰੇ ਪੰਥ ਨੂੰ ਦੇਸ਼ ਕੀਤਾ ਜਾ ਸਕਦਾ ਸਿੰਘ ਸਾਹਿਬ ਪਿਛਲੇ ਸਮੇਂ ਤੋਂ ਹੋਇਆ ਅੱਜ ਮੁੱਖ ਮੰਤਰੀ ਆਏ ਜੀ ਆਪਣਾ ਸਪਸ਼ਟੀਕਰਨ ਜ਼ੁਬਾਨੇ ਵੀ ਲਿਖਤੀ ਵੀ ਦੇ ਕੇ ਗਏ ਔਰ ਪੰਡ ਵੀ ਦੇ ਕੇ ਗਏ ਜੀ ਦਸਤਾਵੇਜ਼ਾਂ ਦੀ ਕਿ ਜੇਕਰ ਅਕਾਲ ਤਖਤ ਸਾਹਿਬ ਸਤਰੀ ਸੋਧ ਨਹੀਂ ਹੁੰਦਾ ਸਿੰਘ ਸਾਹਿਬਾਂ ਨਹੀਂ ਹੁੰਦੇ ਕਿ ਦੁਬਾਰਾ ਵੀ ਬੁਲਾਇਆ ਜਾ ਸਕਦਾ ਸਪਸ਼ਟੀਕਰਨ ਲਈ ਮੈਨੂੰ ਲੱਗਦਾ ਲੋੜ ਨਹੀਂ ਕਿਉਂਕਿ ਚੰਗੇ ਮਾਹੌਲ 'ਚ ਗੱਲ ਹੋਈ ਆ ਆਪਣਾ ਸਪਸ਼ਟੀਕਰਨ ਦੇ ਗਏ ਨੇ ਓ ਬਾਕੀ ਅਗਲੇ ਪੰਨ ਸਿੰਘ ਸਾਹਿਬਾਨ ਦੀ ਇਕਤਰਤਾ ਦੇ ਵਿੱਚ ਉਹਨੂੰ ਵਿਚਾਰ ਲਾਂਗੇ ਬਾਕੀ ਮੈਂ মিডিਏ ਦੇ ਰਾਹੀਂ ਸਭ ਨੂੰ ਇੱਕ ਅਪੀਲ ਜ਼ਰੂਰ ਕਰਦਾ ਆ ਅ ਜਿਹੜੇ ਮਸਲੇ ਤੇ ਆਪਾਂ ਕਹਿ ਦਿੰਨੇ ਆ ਭਈ ਉਹਦੀ ਚਰਚਾ ਜਿਹੜੀ ਆ ਰਾਜਨੀਤੀ ਨਾ ਕੀਤੀ ਜਾਵੇ ਤਾਂ ਮੇਰੇ ਇਹ ਇਹੋ ਹੀ ਆ ਭਈ ਉੱਥੇ ਸਾਨੂੰ ਥੋੜਾ ਜਿਹਾ ਉਤੋਂ ਸਪੋਸਟ ਕਰਨੀ ਚਾਹੀਦੀ ਕਈ ਬੰਦੇ ਉਹ ਵੀ ਵਾਲੇ ਜਾਂਦੇ ਜਿਨ੍ਹਾਂ ਨੂੰ ਅਕਾਲ ਤੱਕ ਸਾਬ ਤੋਂ ਅ ਕੋਈ ਨਾ ਕੋਈ ਮਿਲਿਆ ਹੁੰਦਾ ਭਈ ਇਹ ਪੰਥ ਦੇ ਉਲਟ ਆ ਉਹ ਫਿਰ ਸਾਡਾ ਮੂੰਹ ਚੜਾਇਆ ਜਾਂਦਾ ਸਿੱਖਾਂ ਦਾ ਆਮ ਸਿੱਖ ਇਹਨੂੰ ਮਹਿਸੂਸ ਕਰਦਾ ਇਹ ਗੁਰੂ ਨਾਨਕ ਪਾਤਸ਼ਾਹ ਦਾ ਧਰਮਾ ਸਭ ਕੋ ਮੀਤ ਹਮ ਆਪਣੀ ਕੀਨਾ ਹਮ ਸਭਨਾ ਕੇ ਸਾਧਨ ਪਿਆਰ ਮੁਹੱਬਤ ਤੇ ਤੋ پاک ਗੁਰੂ ਨੇ ਸਿਖਾਇਆ ਪ੍ਰੇਮ ਪਿਆਰ ਦੇ ਨਾਲ ਰਹੀਏ ਸਿੱਖ ਕੌਮ ਵਿਲੱਖਣ ਕੌਮ ਆ ਇਹਦੇ ਸਿਧਾਂਤ ਵੱਖਰੇ ਆ ਅਕਾਲ ਤਖ਼ਤ ਸਾਹਿਬ ਸਰਵੋੱਚਾ ਤੋ ਸਰਕਾਰਾਂ ਆਪਣੇ ਕੰਮ ਕਰਨ ਸਿੱਖ ਸੰਸਥਾਵਾਂ ਆਪਣੇ ਕੰਮ ਕਰਨ ਦੀਆਂ ਸਾਨੂੰ ਮਿਲ ਜੁਲ ਕੇ ਰਹਿਣਾ ਚਾਹੀਦਾ ਤੇ ਗੁਰੂ ਪਾਤਸ਼ਾਹ ਦਾ ਤੇ ਸਾਰੇ ਧਰਮਾਂ ਦਾ ਆਦਰ ਕਰਨਾ ਚਾਹੀਦਾ ਜੀ ਤੁਹਾਨੂੰ ਸਲਾਹ ਦਊਗੀ ਕਿ ਇੱਕ ਵਿਦਵਾਨ ਸੇਠ ਇਹਨਾਂ ਕੁਰਸੀ ਕੋਲ ਦੀ ਨਾ ਨਿਯੁਕਤ ਜਨ ਅੱਗੇ ਤਾਂ ਇਹ ਜਿਹੀ ਕੋਈ ਗਲਤੀ ਨਾ ਹੋਵੇ ਤੁਹਾਡੇ ਤੋਂ ਜਿਨ੍ਹਾਂ ਨੂੰ ਸਿਧਾਂਤ ਸਿੱਖ ਕਰਨ ਦਾ ਗਿਆਨ ਤੇ ਮर्यादा ਪਤਾ ਹੋਵੇ ਮੈਨੂੰ ਤੁਹਾਡੇ ਸਮਝ ਨਹੀਂ ਲੱਗੀ ਕੀ ਕਰ ਰਹੇ ਕਿਸ ਮੁੱਖ ਮੰਤਰੀ ਸਾਹਿਬ ਨੂੰ ਸਲਾਹ ਦੇਉਗੇ ਕਿ ਨਾਲ ਆਪਣੇ ਇੱਕ ਨਿਯੁਕਤੀ ਕਰਨ ਕੁਰਸੀ ਤੇ ਮੈਂ ਦੇਖੋ ਉਹ ਮੇਰੀ ਹੋਈ ਗੱਲ ਉਹਨਾਂ ਨਾਲ ਅੱਛਾ ਜੀ ਉਹ ਉਹ ਕਹਿੰਦੇ ਅਸੀਂ ਮਤਲਬ ਅੱਗੇ ਤੋਂ ਨਹੀਂ ਬੋਲਾਂਗੇ ਜਿਹੜੇ ਬੜੇ ਸਿੱਖਾਂ ਦੇ ਇਟਰਨਲ ਮਸਲੇ ਨਹੀਂ ਬੋਲਾਂਗੇ ਉਹ ਬੋਲ ਗਏ ਨੇ ਉਹਨਾਂ ਨੇ ਕਿਹਾ ਜੀ 328 ਪਾਵਰ ਦਾ ਆਪਾਂ ਜਿਹੜਾ ਮਸਲਾ ਉਹ ਚਾਹਦੇ ਨੇ ਕਿ ਤੇ ਰਾਜਨੀਤੀ ਨਾ ਹੋਵੇ ਜਦੋਂ ਦੁੱਖ ਦਾ ਖਤਮ ਹੋ ਜਾਵੇ ਜਲਦੀ ਤੋਂ ਜਲਦੀ ਚੰਗੀ ਗੱਲ ਹੈ ਜੀ ਮੈਂ ਤੇ ਆਪ ਇਹਨਾਂ ਹਰ ਸਿੱਖ ਚਾਹੁੰਦਾ ਇਹ ਤੇ ਕਿ ਰਾਜਨੀਤੀ ਨਾ ਹੋਵੇ ਇਹ ਤੁਹਾਨੂੰ ਸਿੰਘ ਸਾਹਿਬ ਸਿੰਘਾਂ ਵਿੱਚ ਜਿਹੜੇ ਵੀ ਤੁਹਾਡੇ ਕੋਲ ਟੀਮ ਸਿੱਖ ਪਰਵਾਰਾਂ ਤੋਂ ਕੋਈ ਬਤਨ ਲੇਕ ਕੋਈ ਹਾਜ਼ਰ ਹੁੰਦਾ ਤੁਸੀਂ ਪਿਆਰ ਨਾਲ ਵੀ ਉਹਨਾਂ ਨੂੰ ਕਹਿੰਦੇ ਹੋ ਸਿੱਖ ਭਰਾਵਾਂ ਨੂੰ ਅਨ ਸਲਾਹ ਦੇਣ ਤੇ ਬੰਨ ਕੀਤਾ ਖੇਮ ਸਾਹਿਬ ਉਹ ਮੈਂ ਤਾਂ ਪਹਿਲਾਂ ਵੀ ਸਲਾਹ ਦਿੱਤੀ ਹੈ ਇਹਨਾਂ ਨੂੰ ਤੇ ਮੈਂ ਮੀਡੀਆ ਰਾਈ ਵੀ ਦੰਨਾ ਸਾਬਤ ਸੂਰਤ ਦਸਤਾਰ ਸਿਰਾਹ ਇਹ ਸਾਡੀ ਪਛਾਣ ਆਹੀ ਅਰਦਾਸ ਚ ਪੜਦੇ ਆ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲੋਹਾਈਆਂ ਚ ਰਖੜੀਆਂ ਤੇ ਚੜੇ ਆਰਿਆ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਸੰਭਾਲੀ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇ ਸਾਸਵਾਸਾ ਨਿਭਾਈ ਹਰ ਬੱਚਾ ਜਿਹੜਾ ਸਿੱਖ ਪਰਿਵਾਰ ਚ ਪੈਦਾ ਆ ਉਹਨੂੰ ਸਰਦਾਰ ਬਣਨਾ ਚਾਹੀਦਾ ਗੁਰੂ ਨੇ ਸਰਦਾਰੀ ਬਖਸ਼ੀਅਤ ਤੇ ਮਾਣ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ